ਸੰਘਣੀ ਧੁੰਦ ਹਾਦਸਿਆਂ ਦਾ ਕਾਰਨ ਬਣਦੀ ਜਾ ਰਹੀ ਹੈ। ਇਸ ਦੀ ਤਾਜ਼ਾ ਮਿਸਾਲ ਅੱਜ ਸਵੇਰੇ phillaur ਵਿਖੇ ਵੇਖਣ ਨੂੰ ਮਿਲੀ, ਜਦ ਜਲੰਧਰ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਯੂਪੀ ਰੋਡਵੇਜ਼ ਦੀ ਬੱਸ ਅੰਬੇਦਕਰ ਚੌਂਕ flyover ਉੱਪਰ ਹਾਦਸਾਗ੍ਰਸਤ ਹੋ ਗਈ। ਜਾਣਕਾਰੀ ਅਨੁਸਾਰ ਯੂਪੀ ਰੋਡਵੇਜ਼ ਦੀ ਬੱਸ ਨੂੰ ਤੇਜ਼ ਰਫ਼ਤਾਰ ਆ ਰਹੀ ਪ੍ਰਾਈਵੇਟ ਬੱਸ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਯੂਪੀ ਰੋਡਵੇਜ਼ ਦੀ ਬੱਸ ਅੱਧੀ ਹੇਠਾਂ ਲਟਕ ਗਈ। ਗਣੀਮਤ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਯੂਪੀ ਰੋਡਵੇਜ਼ ਬੱਸ ਡਰਾਈਵਰ ਅਨੁਸਾਰ ਪ੍ਰਾਈਵੇਟ ਬੱਸ ਚਾਲਕ ਵੱਲੋਂ ਟੱਕਰ ਮਾਰਨ ਕਾਰਨ ਇਹ ਹਾਦਸਾ ਵਾਪਰ ਗਿਆ ਅਤੇ ਡਰਾਈਵਰ ਮੌਕੇ ਤੇ ਬੱਸ ਛੱਡ ਕੇ ਦੌੜ ਗਿਆ।
ਭਾਈ ਸਾਹਿਬ, ਕੀ ਨਾਮ ਹੈ, ਕੀ ਗੱਲਬਾਤ ਹੋਈ ਤੁਹਾਡੀ?
हाँ जी। सर, नाम बरकम सिंह है और अमृतसर से अम्बाले के लिए आ रहे थे।
ਹਾਂਜੀ। ਕੀ ਬਾਤ, ਠੀਕ ਹੈ ਜੀ।
तो गाड़ी दी- आ- आहिस्ता आहिस्ता थी, लगभग दस पंद्रह की स्पीड होगी।
ठीक है।
और पीछे से स्लीपर वाले ने आगे स्पीड में गाड़ी में गाड़ी पीछे से ठोक दी।
ओके जी।
हाँ जी सर।
ओके, कितने यात्री थे इसमें?
यात्री कितने होंगे? लग- पाँच छः, पाँच, चार पाँच यात्री थे।
पाँच छह यात्री। यात्री को कोई दिक्कत नहीं?
यात्री किसी नहीं, किसी को कोई चोट नहीं, बिल्कुल आराम से।
और ड्राइवर जेड़ा उनको?
उसके ड्राइवर का तो पता नहीं सर, वो तो भाग गया।
नहीं नहीं, जेड़ा अपना ड्राइवर है।
हाँ जी, ड्राइवर को तो गुड- चालक परिचालक तो ड्राइवर कंडक्टर को हाँ, हल्की चोट है, हाँ जी।
हल्की चोट लगी है ओके ओके, जेड़ा बस वाला ड्राइवर?
उसका पता नहीं सर, वो तो भाग गया जब।
भागे। इसमें कितने यात्री थे?
इसका नहीं सर, कुछ पता नहीं, इसके बारे में कुछ नहीं कह सकते।
ए, कितने बजे समा कर?
अभी बस लगभग दस मिनट पहले।
दस मिनट पहले।
हाँ जी सर।
ssf ਟੀਮ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਇਸ ਹਾਦਸੇ ਸੰਬੰਧੀ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਭਾਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਪੈਟਰੋਲਿੰਗ ਪਾਰਟੀ ਵੱਲੋਂ ਪਹੁੰਚੇ, ਕੀ ਲੱਗਦਾ?
ਭਾਜੀ, ਧੁੰਦ ਜ਼ਿਆਦਾ ਹੋਣ ਕਰ ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਸਤਲੁਜ ਬ੍ਰਿਜ ਤੋਂ ਚਚਰਾੜੀ ਤੱਕ ਸਾਡਾ ਰੂਟ ਆ। ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ, ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤਸਵੀਰਾਂ ਰਾਹੀਂ flyover ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ ਗੱਡੀ, ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਦੀ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰਾ ਮੰਗਾ- ਮ- ਮ- ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।
ਠੀਕ ਹੈ।